ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਦਾਂ ਨਵੰਬਰ ਦਾ ਸਿੱਖ ਇਤਿਹਾਸ ਸਿੱਖ ਸੰਗਤਾਂ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਚੌਦਾਂ ਨਵੰਬਰ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਸਿੱਖ ਕੌਮ ਦੇ ਮਹਾਨ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਹੋਰਾਂ ਨੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਮਹਾਰਾਜ ਜੀ ਦੀ ਬਾਣੀ ਦੇ ਅਨੁਸਾਰ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੀ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾੜੈ ਖੇਤ। ਇਨ ਇਹਨਾਂ ਸ਼ਬਦਾਂ ਨੂੰ ਜੀਵਨ ਦੇ ਵਿੱਚ ਢਾਲਣ ਵਾਲਾ ਇਹ ਮਹਾਨ ਯੋਧਾ ਬਾਬਾ ਦੀਪ ਸਿੰਘ ਸੀਸ ਤਲੀ ਦੇ ਉੱਤੇ ਧਰ ਕੇ ਲੜਿਆ। ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਇੱਕ ਵਿਲੱਖਣ ਐਸੀ ਘਟਨਾ ਜਿਹਦੀ ਮਿਸਾਲ ਇਹਦੇ ਵਰਗੀ ਆਪ ਹੀ ਮਿਸਾਲ ਹੈ, ਇਹਦੇ ਵਰਗੀ ਕੋਈ ਹੋਰ ਮਿਸਾਲ ਹੈ ਨਹੀਂ। ਅਠਾਰ੍ਹਵੀਂ ਸਦੀ ਦੇ ਦੌਰਾਨ ਜਦੋਂ ਮੁਗਲ ਗਵਰਨਰ ਜਹਾਨ ਖਾਨ ਨੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਕਬਜ਼ਾ ਕਰ ਲਿਆ ਤੇ ਮਰਿਆਦਾ ਦੀਆਂ ਧੱਜੀਆਂ ਉਡਾਈਆਂ, ਸਾਡੇ ਗੁਰਧਾਮਾਂ ਦੀ ਬੇਅਦਬੀ ਕੀਤੀ, ਤਾਂ ਬਾਬਾ ਦੀਪ ਸਿੰਘ ਹੋਰੀਂ, ਜਿਨ੍ਹਾਂ ਨੂੰ ਕਲਗੀਆਂ ਵਾਲੇ ਪਾਤਸ਼ਾਹ ਜੀ ਮਹਾਰਾਜ ਦਮਦਮਾ ਸਾਹਿਬ ਵਿਖੇ ਦਮਦਮੀ ਟਕਸਾਲ ਦੇ ਮੁਖੀ ਥੱਪ ਕੇ ਆਪ ਮਹਾਰਾਜ ਨਾਂਦੇੜ ਨੂੰ ਚਲੇ ਗਏ ਸੀ ਮਾਧੋ ਦਾਸ ਵੈਰਾਗੀ ਨੂੰ ਬੰਦਾ ਬਣਾਉਣ ਵਾਸਤੇ, ਤੇ ਇੱਥੇ ਬਾਬਾ ਦੀਪ ਸਿੰਘ ਹੋਰਾਂ ਨੇ ਆਪਣੇ ਹੱਥੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀਆਂ ਚਾਰ ਬੀੜਾਂ ਸੰਪੂਰਨ ਲਿਖੀਆਂ, ਇੱਕ ਪੰਜਵੀਂ ਬੀੜ ਫਾਰਸੀ ਦੇ ਵਿੱਚ ਲਿਖੀ। ਤੇ ਇੱਥੋਂ ਬਾਬਾ ਦੀਪ ਸਿੰਘ ਹੋਰਾਂ ਨੇ ਪ੍ਰਣ ਕੀਤਾ, ਜਦੋਂ ਪਤਾ ਲੱਗਿਆ ਕਿ ਗੁਰਧਾਮਾਂ ਦੀ ਬੇਅਦਬੀ ਹੋ ਰਹੀ ਹੈ, ਇੱਥੋਂ ਪ੍ਰਣ ਕਰਕੇ ਚੱਲੇ। ਮਾਲਵੇ ਦੇ ਪਿੰਡਾਂ ਦੇ ਭੋਲੇ ਭਾਲੇ ਲੋਕ ਬਾਬਾ ਜੀ ਦੇ ਨਾਲ ਗੰਡਾਸੇ, ਟਕੂਏ ਤੇ ਕਿਰਪਾਨਾਂ ਲੈ ਕੇ ਚੱਲੇ। ਲੜਨ ਦਾ ਕੋਈ ਵੱਲ ਨਹੀਂ ਸੀ, ਪਰ ਹਿਰਦੇ ਦੇ ਵਿੱਚ ਪ੍ਰੇਮ ਸੀ। ਚੱਬੇ ਦੇ ਕੋਲੇ ਜਾ ਕੇ ਇਹ ਫੌਜਾਂ ਦੇ ਵਿੱਚ ਕੁਸਰ ਮੁਸਰ ਸ਼ੁਰੂ ਹੋਈ ਕਿ ਉਧਰ ਫੌਜ ਬਹੁਤ ਜ਼ਿਆਦਾ ਹੈ, ਉਹਨਾਂ ਕੋਲੇ ਹਥਿਆਰ ਬਹੁਤ ਜ਼ਿਆਦਾ, ਬਾਬਾ ਜੀ ਆਪਣੇ ਕੋਲੇ ਹਥਿਆਰ ਘੱਟ ਹੈ, ਸਿੱਖ ਵੀ ਘੱਟ ਹੈ। ਬਾਬਾ ਦੀਪ ਸਿੰਘ ਨੇ ਕੱਢਿਆ ਖੰਡਾ ਮਿਆਨ ਦੇ ਵਿੱਚੋਂ, ਧਰਤੀ ਦੀ ਹਿੱਕ ਦੇ ਉੱਤੇ ਲਕੀਰ ਖਿੱਚੀ, ਕਹਿਣ ਲੱਗੇ, ਜਿਨ੍ਹਾਂ ਦੇ ਅੰਦਰ ਗੁਰੂ ਦਾ ਪ੍ਰੇਮ ਹੈ ਛਾਲ ਮਾਰ ਕੇ ਇੱਧਰ ਟੱਪ ਜਾਓ, ਜਿਨ੍ਹਾਂ ਦੇ ਅੰਦਰ ਘਰਾਂ ਦਾ ਪ੍ਰੇਮ ਆ ਵਾਪਸ ਮੁੜ ਜਾਓ। ਸਾਰੇ ਦੇ ਸਾਰੇ ਸਿੱਖ ਯੋਧੇ ਛਾਲਾਂ ਮਾਰ ਕੇ ਟੱਪ ਗਏ। ਇੱਥੇ ਫਿਰ ਲੜਾਈ ਹੋਈ ਚੱਬੇ ਦੇ ਮੈਦਾਨ ਦੇ ਵਿੱਚ, ਵੱਲੇ ਪਿੰਡ ਦੇ ਕੋਲੇ। ਇੱਥੇ ਲਹੂ ਡੋਲਮੀ ਲੜਾਈ ਹੋਈ ਤੇ ਇਸ ਲੜਾਈ ਦੇ ਵਿੱਚ ਜਹਾਨ ਖਾਂ ਤੇ ਬਾਬਾ ਦੀਪ ਸਿੰਘ ਹੋਰਾਂ ਦੋਨੇ ਮੈਦਾਨ ਵਿੱਚ ਨਿੱਤਰੇ। ਉਹ ਵੀ ਬਹੁਤ ਵੱਡਾ ਮਹਾਨ ਸੂਰਮਾ ਸੀ। ਦੋਹਾਂ ਦੇ ਸਾਂਝੇ ਵਾਰ ਹੋਏ। ਜਹਾਨ ਖਾਨ ਦਾ ਸਿਰ ਧੜ ਤੋਂ ਲੱਥਿਆ, ਧਰਤੀ ਦੇ ਉੱਤੇ ਚਫਾਲ ਡਿੱਗ ਪਿਆ। ਫੌਜਾਂ ਨੂੰ ਭਾਜੜਾਂ ਪੈ ਗਈਆਂ। ਬਾਬਾ ਦੀਪ ਸਿੰਘ ਨੇ ਖੱਬੇ ਹੱਥ ਚੱਕਿਆ ਆਪਣਾ ਸੀਸ, ਸੱਜੇ ਹੱਥ ਦੇ ਨਾਲ ਅਠਾਰਾਂ ਸੇਰ ਦਾ ਖੰਡਾ ਵਾਹੁੰਦਾ ਹੋਇਆ ਘੱਟੋ ਘੱਟ ਛੇ ਮੀਲ ਚੱਲਦਾ ਹੋਇਆ ਦਰਬਾਰ ਸਾਹਿਬ ਵਿਖੇ ਜਾ ਕੇ ਆਪਣਾ ਪ੍ਰਣ ਪੂਰਾ ਕੀਤਾ, ਸੀਸ ਭੇਟ ਕੀਤਾ। ਕਲਗੀ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਸੀਸ ਭੇਟ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਇਹ ਲਾਲ, ਇਹ ਸੂਰਮਾ ਸ਼ਹਾਦਤ ਦਾ ਜਾਮ ਪ੍ਰਾਪਤ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੀ ਗੋਦ ਦਾ ਸ਼ਿੰਗਾਰ ਬਣਿਆ। ਅੱਜ ਇਸ ਮਹਾਨ ਯੋਧੇ ਦੀ ਇਸ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ। ਪਝੱਤਰ ਸਾਲ ਦੀ ਉਮਰ ਦੇ ਵਿੱਚ, ਚਿੱਟੇ ਦਾੜ੍ਹੇ ਬਜ਼ੁਰਗ ਅਵਸਥਾ ਦੇ ਵਿੱਚ ਬਾਬਾ ਜੀ ਹੋਰਾਂ ਨੇ ਭਗਤੀ ਤੇ ਸ਼ਕਤੀ ਦਾ ਇਹ ਸੁਮੇਲ ਬਣਾ ਕੇ ਦੁਨੀਆ ਦੇ ਉੱਤੇ ਇਤਿਹਾਸ ਪੈਦਾ ਕੀਤਾ ਕਿ ਆਉਣ ਵਾਲੀਆਂ ਕੌਮਾਂ ਬਾਬਾ ਦੀਪ ਸਿੰਘ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲਦੀਆਂ ਹੋਈਆਂ, ਸੇਧ ਲੈਂਦੀਆਂ ਹੋਈਆਂ, ਜ਼ਾਲਮਾਂ ਦਾ ਨਾਸ ਕਰਦੀਆਂ ਰਹਿਣਗੀਆਂ ਤੇ ਇਸ ਧਰਤੀ ਦੇ ਉੱਤੇ ਸ਼ਾਂਤੀ ਸਥਾਪਿਤ ਕਰਨ ਦੇ ਲਈ, ਖਾਲਿਸਤਾਨ ਦੀ ਪ੍ਰਾਪਤੀ ਲਈ ਜੂਝਦੀਆਂ ਰਹਿਣਗੀਆਂ, ਤਾਂ ਕਿ ਦੁਨੀਆ ਦੇ ਉੱਤੇ ਸ਼ਾਂਤੀ ਸਥਾਪਿਤ ਹੋਵੇ, ਹਰ ਕੋਈ ਬੰਦਾ ਇੱਜ਼ਤ, ਸਤਿਕਾਰ, ਪਿਆਰ ਨਾਲ ਆਪਣੀ ਜ਼ਿੰਦਗੀ ਬਤੀਤ ਕਰੇ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਖਾਲਿਸਤਾਨ ਛੇਤੀ ਸਥਾਪਨਾ ਹੋਵੇ, ਦੁਨੀਆ ਦੇ ਉੱਤੇ ਸ਼ਾਂਤੀ ਸਥਾਪਿਤ ਹੋਵੇ। ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।